ਸੋ ਪ੍ਰੀਤ ਲੱਧੂ ਦੀ ਟੀਮ ਤੇ ਜੰਡ ਦਾ ਮੈਚ ਆ ਅੱਜ। ਬਾਜੀ ਜੰਡ ਦੀ ਟੀਮ ਦੇਖਦੇ ਆਂ ਵੀ ਕੀ ਕਰਦੀ ਆ ਮਿੱਤਰੋ। ਕੀ ਨਹੀਂ ਸੀ ਭੂਰੀ ਛੰਨਾ ਕਦੋਂ ਖੇਡੂਗਾ, ਬਹੁਤ ਭਰਾਵਾਂ ਦੇ ਕਮੈਂਟ ਆਉਂਦੇ ਆ। ਕਾਂਗੇ ਵਾਲ ਨੇ ਕਦੋਂ ਵਾਪਸੀ ਕਰਨੀ ਆ ਬਾਈ? ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ ਅੱਜ ਆਊਗਾ ਸਵਾਦ, ਕਿਉਂਕਿ ਅੱਜ ਵੀ ਮਿੱਤਰੋ ਤਗੜੇ ਮੈਚ ਆ। ਭਾਵੇਂ ਕੱਲ ਸ਼ੀਲੂ ਹੁਣਿਆਂ ਦਾ ਵੱਡਾ ਮੇਲਾ ਹੋਇਆ, ਅੱਜ ਲਾਈਵ ਸਵੇਰ ਵੀ ਚੱਲ ਰਿਹਾ ਹੋਊਗਾ, ਤੁਸੀਂ ਦੇਖ ਵੀ ਰਹੇ ਹੋਵੋਗੇ ਵੀ ਜੋ ਧੱਕ ਪੈ ਰਹੀ ਹੋਣੀ ਆ ਪੂਰੀ ਮਿੱਤਰੋ। ਪਰ ਪੰਜਾਬ ਦੇ ਮੇਲੇ ਸੁਣ ਲਓ, ਪਹਿਲਾ ਕੱਪ ਆ ਬਾਲਣੋਂ ਜਲੰਧਰ ਇਲਾਕੇ 'ਚ। ਅੱਜ ਪੱਚੀ ਅਗਸਤ ਨੂੰ ਲੀਗ ਦੇ ਮੈਚ ਹੋਣੇ ਆ ਮਿੱਤਰੋ। ਦੁਆਬਾ Kabaddi ਲੀਗ ਦੀਆਂ ਦਸ ਟੀਮਾਂ ਦੇ ਜੋ ਆ ਤੁਹਾਨੂੰ ਮੈਚ ਦੇਖਣ ਨੂੰ ਮਿਲਣੇ ਆ। ਸ਼ਾਹਕੋਟ ਦੇ ਪ੍ਰੋਪਰ ਸਪਾਂਸਰ ਖੜੇ ਆ, ਦੀ ਜੋ ਹੈ ਕੋਚ ਖੜਾ ਖੁਦ ਆਪ ਮਿੱਤਰੋ, ਜੋ ਹੈ ਇੰਦਰਪਾਲ ਬਾਜਵਾ ਖੜਾ, ਦੀਸ਼ਾ ਚੱਕਾਂ ਵਾਲਾ, ਬਿੱਲੀ ਲੱਲੀਆਂ ਵਾਲਾ ਮਿੱਤਰੋ, ਆਪ ਖੁਦ ਖੜੇ ਆ ਪਲੇਅਰ। ਤੇ ਜੋ ਹੈ ਇਹਨਾਂ ਨੇ ਲੀਗ ਕਰਵਾਈ ਆ, ਨਵੇਂ ਮੁੰਡਿਆਂ ਨੂੰ ਉਪਰਾਲਾ ਕਰ ਰਹੇ ਆ ਭਰਾ ਮੇਰੇ। ਸੋ ਬਾਲਣੋਂ 'ਚ ਬਹੁਤ ਤਗੜਾ ਵਧੀਆ ਜੋ ਹੈ ਕੰਮ ਹੋ ਰਿਹਾ। ਢੈਂਗ ਨੰਗਲ ਦੇ ਵਿੱਚ ਅੱਜ ਵੱਡਾ ਸ਼ੋਅ ਮੈਚ ਆ ਮਿੱਤਰੋ, ਭਾਈ ਲੱਧੂ ਦੀ ਟੀਮ ਤੇ ਦੂਜੇ ਪਾਸੇ ਕਿਹੜੀ ਟੀਮ ਆ? ਫਤਿਹ ਰੁਸਤਮ Kabaddi ਕਲੱਬ ਜੰਡ ਦੀ ਟੀਮ ਦੇਖਣ ਨੂੰ ਮਿਲਣੀ ਆ। ਅੱਜ ਮੈਂ ਕਹਾਂ ਵੀ ਬਾਜੀ ਜੰਡ ਦੀ ਟੀਮ ਆ ਰਹੀ ਆ। ਅੱਜ ਦੇਖਦੇ ਆ ਵੀ ਬਾਜੀ ਜੰਡ ਦਾ ਪੁੱਤ ਫਤਿਹ ਮਿੱਤਰੋ ਕਿੱਦਾਂ ਦੀ ਗੇਮ ਦਿਖਾਊਗਾ। ਸੋ ਉਹਦੀ ਟੀਮ ਆ ਰਵੀ ਬੁਰਜ ਲਿੱਟਾਂ ਹੁਣੀ ਮਿੱਤਰੋ, ਵਧੀਆ ਪਲੇਅਰ ਆ। ਦੂਜੀ ਟੀਮ ਪ੍ਰੀਤ ਲੱਧੂ ਦੀ, ਉਹ ਵੀ ਤਗੜੀ ਟੀਮ ਮਿੱਤਰੋ, ਗਗਨ ਸਬਰਾਂ ਹੁਣੀ ਜੋ ਹੈ ਜੋ ਹੈ ਮਨਜੀਤ ਨਵਾਂ ਪਿੰਡ, ਜੱਗਾ ਭੂਸਿਆਂ ਵਾਲਾ। ਸੋ ਪ੍ਰੀਤ ਲੱਧੂ ਦੀ ਟੀਮ ਤੇ ਜੰਡ ਦਾ ਮੈਚ ਆ ਅੱਜ। ਬਾਜੀ ਜੰਡ ਦੀ ਟੀਮ ਦੇਖਦੇ ਆਂ ਵੀ ਕੀ ਕਰਦੀ ਆ ਮਿੱਤਰੋ, ਕੀ ਗੱਲ ਬਣਾਉਣਗੇ ਉਹ। ਸੋ ਮਵੀ ਸੱਪਾਂ 'ਚ ਵੀ ਅੱਜ ਓਪਨ ਦਾ ਟੂਰਨਾਮੈਂਟ ਆ ਜ਼ਿਲ੍ਹਾ ਪਟਿਆਲੇ 'ਚ। ਇੱਥੇ ਮਿੱਤਰੋ ਓਪਨ ਦੇ ਮੈਚ ਆ, ਇਕਵੰਜਾ ਤੇ ਇਕਤਾਲੀ ਹਜ਼ਾਰ ਪਹਿਲਾ ਤੇ ਦੂਜਾ ਇਨਾਮ ਆ। ਸੋ ਓਪਨ ਦੇ ਬਹੁਤ ਤਗੜੇ ਤਗੜੇ ਮੱਲ ਇੱਥੇ ਆਉਣੇ ਆ। Kabaddi ਇੱਕ ਦੋ ਤਿੰਨ ਆਫੀਸ਼ੀਅਲ ਵੈਬਸਾਈਟ ਤੇ ਮਿੱਤਰੋ ਲਾਈਵ ਚੱਲੂਗਾ। ਇਹ ਤੁਹਾਨੂੰ ਅੱਜ ਦੇ ਮੇਲਿਆਂ ਦੀ ਅਪਡੇਟ ਦੇਣੀ ਸੀ। ਭੂਰੀ ਛੰਨਾ ਕਦੋਂ ਖੇਡੂਗਾ, ਬਹੁਤ ਭਰਾਵਾਂ ਦੇ ਕਮੈਂਟ ਆਉਂਦੇ ਆ। ਕਾਂਗੇ ਵਾਲ ਨੇ ਕਦੋਂ ਵਾਪਸੀ ਕਰਨੀ ਆ, ਬਾਈ ਕਹਿੰਦੇ ਉਹ ਵੀ ਦੱਸੋ ਯਾਰ। ਸੋ ਜਦੋਂ ਮੈਨੂੰ ਪਤਾ ਲੱਗੂ ਉਦਾਂ ਹੀ ਦੱਸਾਂਗੇ ਤੁਹਾਨੂੰ। ਅਜੇ ਉਹ ਮਿਹਨਤ ਕਰ ਰਹੇ ਆ ਮਿੱਤਰੋ, ਆਉਣ ਵਾਲੇ ਮਹੀਨੇ ਦੇ ਵਿੱਚ ਉਹਨਾਂ ਦੀਆਂ ਵੀ ਗੱਲਾਂ ਬਾਤਾਂ ਆਪਣੇ ਚੈਨਲ ਤੇ ਜਾਂ ਵੀਡੀਓ ਦੇ ਜ਼ਰੀਏ ਜਾਂ ਖੇਡ ਦੇ ਗਰਾਊਂਡਾਂ ਦੇ ਵਿੱਚ ਮਿੱਤਰੋ ਉਹ ਵੀ ਤੁਹਾਨੂੰ ਦੇਖਣ ਨੂੰ ਮਿਲਣਗੇ। ਨਵੀਂ ਵੀਡੀਓ ਵਿੱਚ ਮਿਲਦੇ ਆ ਨਵੀਂ ਅਪਡੇਟ ਲੈ ਕੇ। ਲਾਈਕ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।